ਹਰ ਵਕਤ ਜੋ ਗੋਬਿੰਦ ਦੇ ਗੁਣਾਂ ਦੀ ਵਿਚਾਰ ਕਰਦੇ ਨੇ, ਚਲਦੇ ਫਿਰਦੇ ਜੋ ਜਪ ਕਰਦੇ ਨੇ ਔਰ ਪ੍ਰਭੂ ਦੇ ਗੁਣਾਂ ਤੋਂ ਪ੍ਰਭਾਵਿਤ ਹੁੰਦੇ ਰਹਿੰਦੇ ਨੇ, ਸਤਿਗੁਰ ਕਹਿੰਦੇ ਨੇ ਉਹਨਾਂ ਨੂੰ ਮੁਕਤ ਸਮਝ ਲਓ, ਬੰਧਨਾਂ ਦੇ ਚ ਨਹੀਂ ਨੇ, ਮੁਕਤ ਨੇ। ਮੁਕਤੇ ਰਮਣ ਗੋਬਿੰਦੇ। ਮਰ ਕੇ ਮੁਕਤੀ ਨਹੀਂ ਮਿਲਦੀ ਹੁੰਦੀ, ਇਸ ਚੱਕਰ 'ਚ ਨਾ ਪੈਣਾ। ਅਗਰ ਮਰ ਕੇ ਮੁਕਤੀ ਮਿਲਦੀ ਫਿਰ ਤੇ ਸਾਰਿਆਂ ਨੂੰ ਮਿਲ ਗਈ, ਫਿਰ ਤੇ ਮਰਨਾ ਹੀ ਕਾਫੀ ਹੋ ਗਿਆ। ਨਹੀਂ, ਜੋ ਗੋਬਿੰਦ ਦੇ ਗੁਣਾਂ ਦਾ ਰਮਣ ਕਰਦੇ ਨੇ, ਹਰ ਵਕਤ ਚੇਤੇ 'ਚ ਰੱਖਦੇ ਨੇ, ਉਹ ਨਿਰਵੈਰ ਹੈ, ਮੈਂ ਨਿਰਵੈਰ ਹੋਣਾ ਹੈ। ਉਹ ਨਿਰਭੈ ਹੈ, ਮੈਂ ਨਿਰਭੈ ਹੋਣਾ। ਇਸ ਨੂੰ ਕਹਿੰਦੇ ਨੇ ਸਜਾਤੀ ਮੇਲ ਹੁੰਦਾ, ਵਿਜਾਤੀ ਮੇਲ ਨਹੀਂ ਹੁੰਦਾ। ਜਿਵੇਂ ਰੋਸ਼ਨੀ ਦੇ ਵਿੱਚ ਹੋਰ ਰੋਸ਼ਨੀ ਸਮਾ ਸਕਦੀ ਹੈ, ਜਿਤਨਾ ਚਾਨਣਾ ਹੈ ਹੋਰ ਕੀਤਾ ਜਾ ਸਕਦਾ ਹੈ, ਹੋਰ ਬਲਬ ਜਲਾਏ ਜਾ ਸਕਦੇ ਨੇ, ਹੋਰ ਚਾਨਣਾ ਕੀਤਾ ਜਾ ਸਕਦਾ ਹੈ। ਪਰ ਕੋਈ ਇਹ ਆਖੇ ਇੱਥੇ ਚਾਨਣਾ ਵੀ ਰੱਖਣਾ ਹੈ ਤੇ ਅੰਧੇਰਾ ਵੀ ਰੱਖਣਾ ਹੈ, ਦੋਵਾਂ ਨੂੰ ਇਕੱਠਾ ਰੱਖਣਾ ਹੈ, ਇੱਕੋ ਹੀ ਜਗ੍ਹਾ ਤੇ ਰੱਖਣਾ ਹੈ, ਨਹੀਂ।